ਜੀ ਕੱਲ੍ਹ ਮਾਨਸਾ ਦੇ ਵਿੱਚ ਵੀ ਖੁੱਡੀਆਂ ਸਾਹਿਬ ਦਾ ਵਿਰੋਧ ਹੋਇਆ ਜੀ, ਕਹਿੰਦੇ ਕਿ ਕਿਸਾਨ ਲੀਡਰ ਨੇ ਖੁੱਡੀਆਂ ਸਾਹਿਬ ਨੂੰ ਵਿਜੇ ਸਿੰਗਲਾ ਤੇ ਦੋਸ਼ਾਂ ਬਾਰੇ ਕਹਿੰਦੇ ਕਿ ਬਈ ਸਵਾਲ ਪੁੱਛੇ ਤੇ ਖੁੱਡੀਆਂ ਸਾਹਿਬ ਨੂੰ ਕਹਿੰਦੇ ਕਿ ਬਈ ਪਸੀਨਾ ਆ ਗਿਆ। ਸਵਾਲ ਤਾਂ ਉਹ ਚਲੋ ਲੋਕਾਂ ਨੇ ਪੁੱਛੇ।
ਨਹੀਂ, ਅੱਗੇ ਵੀ ਮੈਂ ਤੁਹਾਨੂੰ ਕਿਹਾ ਸੀਗਾ ਕਿ ਵਿਜੇਂਦਰ ਸਿੰਗਲਾ ਤੇ ਖੁੱਡੀਆਂ ਸਾਹਿਬ ਨੂੰ ਭਰੀ ਮਹਿਫਲ ਦੇ ਵਿੱਚ, ਭਰੀ ਮਹਿਫਲ ਭਾਵ ਸਿਆਸੀ ਸਭਾ ਜਿਹੜੀ ਹੁੰਦੀ ਇਹਨਾਂ ਦੀ, ਭਰੀ ਮਹਿਫਲ 'ਚ ਪੁੱਛਿਆ ਗਿਆ ਕਿ ਸਿੰਗਲਾ ਦੇ ਖਿਲਾਫ ਦੋਸ਼ ਸਬੂਤ ਕਿੱਥੇ, ਤੇ ਜਿਹੜੇ ਤੁਹਾਡੇ ਸੱਜੇ ਖੱਬੇ ਬੈਠੇ ਆ ਬਈ ਇਹ ਤੇ ਸ਼ਰੇਆਮ ਕਰੀ ਜਾਂਦੇ ਆ।
ਹਾਂ, ਤੁਸੀਂ ਪਹਿਲਾਂ ਵੀ ਗੱਲ ਆਖੀ ਇੱਦਾਂ।
ਮੈਂ ਦੱਸਿਆ ਸੀ ਤੁਹਾਨੂੰ ਇਹ ਚੀਜ਼ਾਂ ਖੁੱਡੀਆਂ ਸਾਹਿਬ ਵਾਸਤੇ ਪਰਿਸਥਿਤੀਆਂ ਨੂੰ ਹੋਰ ਵੀ ਔਖੀਆਂ ਕਰ ਰਹੀਆਂ।
ਹਾਂਜੀ। ਜੀ,
ਯਾਨੀ ਜੇ ਮੌੜ ਦੇ ਵਿੱਚ ਜਾਂਦੇ ਆ ਤਾਂ ਵੱਖਰੀ ਕਿਸਮ ਦੀ ਕਹਾਣੀ ਹੈ। ਉੱਥੇ ਆਪਾਂ ਨੂੰ ਪਤਾ ਹੈ ਗੁਰਪ੍ਰੀਤ ਮਲੂਕਾ ਉਹ ਵੀ ਕੰਮ ਕਰ ਚੁੱਕੇ, ਲੱਖਾ ਸਿਧਾਣਾ ਉਹਦਾ ਵੀ ਆਪਦਾ,
ਪੁੱਛ ਵਾਲੇ ਟਰੱਕ ਵੀ ਨਹੀਂ ਟਿਕਣ ਦਿੰਦੇ।
ਪੁੱਚੋ ਆ ਗਏ। ਫਿਰ ਇਸ ਤੋਂ ਇਲਾਵਾ ਹੁਣ ਮਾਨਸਾ ਦੇ ਵਿੱਚੋਂ ਇਸ ਤਰ੍ਹਾਂ ਦੀਆਂ ਜਿਹੜੀਆਂ ਗੱਲਾਂ ਨੇ, ਤਾਂ ਇਹ ਚੀਜ਼ ਹੁੰਦੀ ਹੈ ਬਈ ਇਹ ਤੁਹਾਡੀ ਜਿਹੜੀ ਪਰਿਸਥਿਤੀ ਹੈ ਉਹਨੂੰ ਹੋਰ ਗੁੰਝਲਦਾਰ ਕਰਦੀ ਹੈ, ਔਖਿਆਂ ਕਰਦੀ ਹੈ। ਤੇ ਲੰਬੀ ਦਾ ਅੱਗੇ ਮੈਂ ਤੁਹਾਨੂੰ ਦੱਸ ਦਿੱਤਾ ਸੀਗਾ ਕਿ ਮੇਰੀ ਨਜ਼ਰ ਦੇ ਵਿੱਚ ਲੰਬੀ ਦਾ ਜਿਹੜਾ ਸਿਖਰ ਸੀ ਉਹ ਹਾਸਲ ਹੋ ਚੁੱਕਾ ਵਾ। ਇਸ ਵਾਸਤੇ ਖੁੱਡੀਆਂ ਸਾਹਿਬ ਲਈ ਇਹ ਲੜਾਈ ਜਿਹੜੀ ਆ ਨਾ, ਕਹਿ ਲਓ ਮੈਂ ਸੰਭਵ ਨਹੀਂ ਸ਼ਬਦ ਇਸਤੇਮਾਲ ਕਰਦਾ ਹੁੰਦਾ ਕਿਸੇ ਵੀ ਪਰਿਸਥਿਤੀ ਦੇ ਵਿੱਚ, ਖਾਸ ਤੌਰ ਤੇ ਸਿਆਸੀ ਜੋ ਸਰਗਰਮੀ ਵਿੱਢੀ ਹੋਈ ਹੈ, ਪਰ ਔਖਾ ਜ਼ਰੂਰ ਆ ਇਹ ਜਿਹੜਾ ਜੰਗ ਬਠਿੰਡੇ ਦਾ ਹੋਣ ਜਾ ਰਿਹਾ ਨਾ, ਕਿਉਂਕਿ ਹੁਣ ਤੱਕ ਦੀਆਂ ਜਿੰਨੀਆਂ ਵੀ ਆਪਾਂ ਚੋਟਾਂ ਦੇਖ ਰਹੇ ਹਾਂ, ਸੱਟਾਂ, ਮੁੜ ਘੁੜ ਕੇ ਸੂਈ ਬਠਿੰਡੇ ਤੇ ਆ ਰਹੀ ਆ ਜਦੋਂ ਤੋਂ ਖਾਸ ਤੌਰ ਤੇ ਬੀਬਾ ਬਾਦਲ ਦਾ ਐਲਾਨ ਹੋ ਗਿਆ। ਤਾਂ ਹੁਣ ਸਭ ਤੋਂ ਕਹਿ ਲਓ ਕਿ ਗਹਿਮਾ ਗਹਿਮੀ ਵਾਲਾ ਮੇਲਾ ਵੀ ਇਹੋ ਆ, ਤੇ ਜਿੱਤ ਹਾਰ ਦੋਵਾਂ ਹੀ ਫੈਮਲੀਆਂ ਵਾਸਤੇ ਜਿਹੜੀ ਹੈ ਨਾ ਉਹ ਬੜੀ ਮਾਇਨੇ ਰੱਖਦੀ ਹੈ ਇਸ ਟਾਈਮ।
ਜੀ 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 ਗੁਰਸੇਵਕ ਜੀ ਵੀ ਕਹਿੰਦੇ ਪਏ ਮਿੰਤ ਰਾਏ ਮਿੰਤ ਬਣੇ ਪਏ ਹੁਣ ਤਾਂ ਹੰਸਰਾਜ ਹੰਸ ਜੀ। ਬਾਜ ਸਿੰਘ ਜੀ ਕਹਿੰਦੇ ਪਏ ਆ ਕਰਮਜੀਤ ਅਨਮੋਲ ਫਾਇਦਾ ਖੱਟ ਜੂਗਾ ਜੀ ਫਰੀਦਕੋਟ ਦੇ ਵਿੱਚ ਇਸ ਚੀਜ਼ ਦਾ।
ਨਹੀਂ, ਇਹ ਜਾਪਦਾ, ਇਹ ਗੱਲ ਦੇਖੋ ਠੀਕ ਹੈ ਨਾ, ਅਸੀਂ ਕਿਸੇ ਵੀ ਸਰਕਾਰ ਦੇ ਜਾਂ ਸੱਤਾ ਦੇ ਆਲੋਚਕ ਹੋ ਸਕਦੇ ਹਾਂ, ਪਰ ਪਰਿਸਥਿਤੀਆਂ ਜਿਹੜੀਆਂ ਜਿਸ ਤਰ੍ਹਾਂ ਦੀਆਂ ਬਣਦੀਆਂ ਉਸ ਹਿਸਾਬ ਦੇ ਨਾਲ ਤੁਹਾਡਾ ਜਿਹੜਾ ਪੁਆਇੰਟ ਪੁਆਇੰਟ ਆਫ View ਹੈ ਉਹ ਵੀ ਤੇ ਬਣਦਾ ਹੈ ਨਾ।
ਜੀ ਹਾਂ, ਇਹ ਗੱਲਾਂ ਤਾਂ ਆਮ ਹੀ ਪਿੰਡਾਂ 'ਚ ਚੱਲਦੀਆਂ।
ਆਪਾਂ ਵੀ ਵੇਖ ਰਹੇ ਹਾਂ ਅਕਾਲੀ ਦਲ ਦਾ ਕੈਂਡੀਡੇਟ ਵੀ ਜੇ ਤੁਸੀਂ ਦੇਖੋਗੇ ਤਾਂ ਜਿਵੇਂ ਹੁਣ ਮੰਨ ਲਓ ਅਕਾਲੀ ਦਲ ਦਾ ਕੈਂਡੀਡੇਟ ਜਿਹੜਾ ਦਿੱਤਾ, ਅਸੀਂ ਕਿਸੇ ਨੂੰ ਕਮਜ਼ੋਰ ਨਹੀਂ ਕਹਿੰਦੇ ਜਾਂ ਅਸੀਂ ਕਿਸੇ ਦਾ ਨੁਕਸਾਨ ਨਹੀਂ ਕਰਨਾ ਚਾਹੁੰਦੇ, ਪਰ ਤੁਸੀਂ ਦੇਖੋ ਕਿ ਉਹ ਸਾਰੇ ਹਲਕਿਆਂ 'ਚ ਸਾਰੇ ਵੋਟਰਾਂ ਤੱਕ, ਚਾਹੇ ਕਿਸੇ ਨੇ ਵੋਟ ਪਾਉਣੀ ਹੈ ਜਾਂ ਨਹੀਂ ਪਾਉਣੀ, ਉਹਦੀ ਮਤਲਬ ਕਿ ਕੀ ਪਛਾਣ ਹੈ। ਅਕਾਲੀ ਦਲ ਪਛਾਣ ਹੈ, ਪਰਸਨਲੀ ਉਸ ਬੰਦੇ ਦੀ ਕੀ ਪਛਾਣ ਹੈ।
ਹਾਂ, ਪਰਸਨਲੀ ਉਹਨਾਂ ਦਾ ਕਿੰਨਾ ਕੁ ਵੋਟ ਬੈਂਕ ਆ, ਕਿੰਨੇ ਕੁ ਲਿੰਕ ਆ।
ਪਰ ਕਰਮਜੀਤ ਅਨਮੋਲ ਨੂੰ ਇਸ ਚੀਜ਼ ਦਾ ਅੱਜ ਸ਼ੁਰੂ ਤੋਂ ਮਿਲ ਗਿਆ ਨਾ ਕਿ ਕਰਮਜੀਤ ਅਨਮੋਲ ਉਹ ਇੱਕ ਆਰਟਿਸਟ ਦੇ ਤੌਰ ਤੇ ਸਾਰੇ ਜਾਣਦੇ ਸੀ। ਖੁਸ਼ਕਿਸਮਤੀ ਕਰਮਜੀਤ ਅਨਮੋਲ ਦੀ ਹੈ ਕਿ ਗਾਇਕੀ ਚੋਂ ਪਛੜਨ ਤੋਂ ਬਾਅਦ ਫਿਲਮਾਂ 'ਚ ਬ੍ਰੇਕ ਮਿਲਿਆ, ਉਹਨੂੰ ਸਾਂਭ ਲਿਆ। ਹੁਣ ਤੇ ਬਾਅਦ 'ਚ ਉਹ ਕਿਹੜਾ ਹੁੰਦਾ ਉਹ ਰੂਟਾਵੀਟਰ ਕੇ ਕਿਹੜਾ ਕੀ ਉਹਦੀ ਮਸ਼ਹੂਰੀ ਕਰੀ ਜਾਂਦਾ, ਉਹ ਅੱਧਾ ਤਾਂ ਉਹਦੇ ਨਾਲ ਹੀ ਕੰਮ ਬਣ ਗਿਆ ਕਿ ਖੇਤਾਂ ਦੇ ਵਿੱਚ ਕੰਮ ਕਰਦਾ ਵੀ ਗਰੰਟੀ ਕਿ ਸ਼ਰੰਟੀ ਸਭ ਕੁਝ ਦੇਈ ਜਾ ਰਿਹਾ।
ਚਲੋ
ਯਾਨੀ ਉਸ ਚੀਜ਼ ਦਾ ਕਿਤੇ ਨਾ ਕਿਤੇ ਫਾਇਦਾ ਮਿਲਦਾ ਹੈ ਕਿ ਤੁਹਾਡੀ ਇੱਕ ਆਪਣੀ ਪਛਾਣ ਹੁੰਦੀ ਹੈ। ਇੱਕ ਤਾਂ ਪਾਰਟੀ ਨੇ ਤਾਂ ਤੁਹਾਨੂੰ ਦੇਖੋ ਸਪੋਰਟ ਦੇਣਾ ਹੀ ਦੇਣਾ ਜੋ ਵੀ ਹੈ, ਪਰ ਇੱਕ ਹੁੰਦੀ ਹੈ ਕਿ ਤੁਹਾਡੀ ਪਰਸਨਲ ਪਛਾਣ ਖੁੱਡੀਆਂ ਸਾਹਿਬ ਦੀ ਜਿਵੇਂ ਹੈਗੀ ਹੈ ਬਠਿੰਡੇ 'ਚ, ਉਹਨਾਂ ਨੂੰ ਇਸ ਚੀਜ਼ ਦਾ ਘੱਟੋ ਘੱਟ ਫਾਇਦਾ ਹੈਗਾ।
ਜੀ,
ਪਰ ਸੋਚ ਕੇ ਦੇਖੋ, ਜੇ ਖੁੱਡੀਆਂ ਸਾਹਿਬ ਦੀ ਜਗ੍ਹਾ ਲੰਬੀ ਤੋਂ ਕਿਸੇ ਹੋਰ ਨੂੰ ਲੜਾਇਆ ਹੁੰਦਾ, ਕੀ ਨੌ ਹਲਕਿਆਂ ਦਾ ਪੂਰਾ ਵੋਟਰ ਉਹਨਾਂ ਨੂੰ ਜਾਣਦਾ ਸੀਗਾ?
ਜੀ
ਜਿਵੇਂ ਇਹਨਾਂ ਨੇ ਲਿਆਂਦਾ ਸੀ ਇੱਕ ਵਾਰੀ ਜੱਸੀ ਜਸਰਾਜ, ਉਹ ਲੋਕ ਪਾਵੇ ਵਾਲਾ ਪਾਵੇ ਵਾਲਾ ਹੀ ਕਰੀ ਜਾਂਦੇ ਸੀ।
ਹਾਂਜੀ,
ਜੱਸੀ ਜਸਰਾਜ ਦੀ ਆਪਣੀ ਜਿਹੜੀ ਆਇਡੈਂਟੀਟੀ ਸੀ ਉਹ ਪਿੱਛੇ ਰਹਿ ਗਈ।
ਜੀ,
ਪਾਵੇ ਵਾਲਾ ਪਾਵੇ ਵਾਲਾ ਜਾਂ ਝਾੜੂ ਵਾਲਾ ਝਾੜੂ ਵਾਲਾ ਪਾਵੇ ਵਾਲਾ ਆ ਗਿਆ, ਝਾੜੂ ਵਾਲਾ ਪਾਵੇ ਵਾਲਾ।
ਜੀ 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 ਪ੍ਰਿੰਸ ਜੀ ਇੱਧਰਲੇ ਪਾਸੇ ਕਹਿੰਦੇ ਜੀ ਕਾਂਗਰਸ ਹਾਈ ਕਮਾਂਡ ਦੀ ਪੰਜਾਬ ਦੀ ਲੀਡਰਸ਼ਿਪ ਨੇ ਮੰਨੀ ਨਹੀਂ, ਕਹਿੰਦੇ ਕਿ ਬਾਈ ਇਸ ਕਰਕੇ ਲੀਡਰਸ਼ਿਪ ਦੀ ਸਲਾਹ ਨਹੀਂ ਲਈ ਗਈ ਤੇ ਇੱਕ ਤਰ੍ਹਾਂ ਦੇ ਨਾਲ ਇਹ ਗੱਠਜੋੜ ਹੀ ਲੱਗਦਾ ਜਿਸ ਤਰ੍ਹਾਂ ਦੇ ਨਾਲ ਜੋ ਮਾਹੌਲ ਇਹ ਸੀਟਾਂ ਦਾ ਹੋ ਸਕਦਾ ਬਾਈ।
ਹੋ ਸਕਦਾ ਉੱਤੇ ਦੇਖੋ ਗੱਲ ਇਹ ਆ ਕਿ ਜਿਹੜੀਆਂ ਇਹ ਇਤਫਾਕਨ ਸੀਟਾਂ ਆਪਾਂ ਨੂੰ ਨਜ਼ਰ ਆ ਰਹੀਆਂ ਨੇ ਮਾਨ ਸਾਹਿਬ, ਹੋ ਸਕਦਾ ਹੈ ਕਿ ਉੱਤੇ ਬਈ ਉੱਤੇ ਫੈਸਲੇ ਹੋ ਚੁੱਕੇ ਹੋਣ।
ਜੀ,
ਜੇ ਉੱਤੇ ਹੋ ਚੁੱਕੇ ਆ ਹੇਠਲੇ ਤਾਂ ਫਿਰ ਤੁਹਾਨੂੰ ਪਤਾ ਹੀ ਆ, ਉਹ ਮੰਨਣ ਵਾਸਤੇ ਕਿਤੇ ਨਾ ਕਿਤੇ ਕਹਿ ਲਓ ਕਿ ਪਾਬੰਦ ਹੁੰਦੇ ਆ, ਹੋਰ ਕੀ ਰੌਲਾ ਪਾਉਣਗੇ।
ਜੀ,
ਤੇ ਕੁਝ ਹਲਕਿਆਂ ਦੇ ਵਿੱਚ ਇਹਨਾਂ ਨੇ ਸੀਟ ਜਿਹੜੀਆਂ ਸੀਟਾਂ ਤੇ ਟਿਕਟਾਂ ਹੋਲਡ ਕੀਤੀਆਂ, ਉਹਦਾ ਵੀ ਸਿਆਪਾ ਇਹੋ ਆ ਨਾ, ਉੱਥੇ ਰੌਲਾ ਗੌਲਾ।
ਜੀ,
ਜਿਹੜੀਆਂ ਐਲਾਨੀਆਂ ਉਹਨਾਂ ਤੇ ਕਿੰਤੂ ਵੀ ਹੈ ਤੇ ਉਹਨਾਂ ਤੇ ਹਲਚਲ ਵੀ ਹੈ। ਤਾਂ ਦੂਸਰੇ ਪਾਸੇ ਜੇ ਤੁਸੀਂ ਵੇਖੋਗੇ ਤਾਂ ਜਿਵੇਂ ਹੁਣ ਹੁਸ਼ਿਆਰਪੁਰ ਹੁਸ਼ਿਆਰਪੁਰ 'ਚ ਬੀਬੀ ਸੰਤੋਸ਼ ਚੌਧਰੀ ਉਹ ਰੌਲਾ ਪਾਉਣ ਡਈ ਆ ਕਿ ਮੇਰਾ ਕਸੂਰ ਦੱਸੋ, ਉਹ ਵੀ ਤੇ ਹੈ ਨਾ। ਤਾਂ ਯਾਨੀ ਕਾਂਗਰਸ ਵਾਸਤੇ ਹਮੇਸ਼ਾ ਤੋਂ ਇਹ ਚੀਜ਼ਾਂ ਜਿਹੜੀਆਂ ਉਹ ਕਹਿ ਲਓ ਕਿ ਬਣਦੀਆਂ, ਅੜਿੱਕਾ ਬਣਦੀਆਂ, ਦਿੱਕਤ ਬਣਦੀਆਂ।
ਜੀ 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 ਜੀ।